ਬੜਾ ਔਖਾ ਹੋ ਗਿਆ ਸਾਧ ਸੰਗਤ ਅੱਜ ਦੇ ਸਮੇਂ ਦੇ ਅੰਦਰ ਗੁਰਬਾਣੀ ਨੂੰ ਵਿਚਾਰਨ ਵਾਲੀ ਜਿਹੜੀ ਗੱਲ ਹੈ ਨਾ, ਕੀਰਤਨ ਦੇ ਨਾਲ ਹੈ ਸਾਡਾ ਪਿਆਰ ਜੀ, ਮਾਲਕ ਦੀ ਕਿਰਪਾ ਨਾਲ, ਪਰ ਉੱਥੇ ਵੀ ਅਸੀਂ ਬੜੀਆਂ ਤਰ੍ਹਾਂ ਦੀਆਂ ਜੁਗਤੀਆਂ ਲੱਭਣ ਲੱਗ ਗਏ। ਉੱਥੇ ਵੀ ਕੋਈ ਸਹਿਜ ਵਿੱਚ ਕੀਰਤਨ ਕਰਦਾ ਹੋਏਗਾ, ਸਾਨੂੰ ਉਹ ਵੀ ਚੰਗਾ ਨਹੀਂ ਲੱਗਦਾ। ਜਿਹੜਾ ਜ਼ਿਆਦਾ ਰੌਲਾ ਪਾਏਗਾ ਉਹ ਜ਼ਿਆਦਾ ਚੰਗਾ ਲੱਗੇਗਾ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਨੇ ਅੱਜ ਗੱਲ ਕੀਤੀ ਹੈ ਸ਼ਬਦ ਵਿੱਚ ਮਨ ਦੀ। ਔਰ ਸੰਸਾਰ ਦੇ ਅੰਦਰ ਜਿੰਨੀ ਵੀ ਖੇਡ ਹੈ, ਹਰ ਚੀਜ਼ ਸਾਡੇ ਮਨ ਨਾਲ ਜੁੜੀ ਹੋਈ ਹੈ। ਕਿਸੇ ਦੇ ਸਾਹਮਣੇ 36 ਪ੍ਰਕਾਰ ਦੇ ਭੋਜਨ ਪਏ ਨੇ, ਉਹ ਤਾਂ ਨਹੀਂ ਖਾ ਰਿਹਾ, ਉਹ ਕਹਿੰਦਾ ਮੇਰਾ ਮਨ ਨਹੀਂ ਕਰਦਾ। ਕਿਸੇ ਦੇ ਸਾਹਮਣੇ ਰੁੱਖੀ ਸੁੱਕੀ ਹੈ, ਉਹ ਤਾਂ ਨਹੀਂ ਖਾ ਰਿਹਾ, ਉਹ ਕਹਿੰਦਾ ਰੁੱਖੀ ਸੁੱਕੀ ਖਾਣ ਨੂੰ ਮਨ ਨਹੀਂ ਕਰਦਾ। ਕਿਸੇ ਨੂੰ ਰੱਬ ਨੇ ਬੜੇ ਸੁੱਖ ਦਿੱਤੇ ਨੇ, ਉਹ ਕਹਿੰਦਾ ਕੀ ਕਰੀਏ ਹੁਣ ਮਨ ਇੰਨਾ ਸੁੱਖਾਂ ਦੇ ਅੰਦਰ ਇੰਨਾ ਗੁਲਤਾਨ ਹੋ ਗਿਆ ਵੀ ਹੁਣ ਕਿਸੇ ਹੋਰ ਪਾਸੇ ਮਨ ਹੀ ਨਹੀਂ ਕਰਦਾ। ਕੋਈ ਇੰਨਾ ਦੁਖੀ ਹੈ ਵੀ ਉਹ ਮਨ ਕਰਕੇ ਰੋਈ ਜਾਂਦਾ ਹੈ। ਖੇਡ ਤੇ ਸਤਿਗੁਰ ਕਹਿੰਦੇ ਨੇ ਸਾਰੀ ਇਸ ਮਨ ਦੀ ਹੈ। ਬਾਣੀ ਨੇ ਇੱਕ ਬੜਾ ਪਿਆਰਾ ਬਚਨ ਆਖਿਆ, ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮੰਮਾ ਮਨ ਸਿਉ ਕਾਜ ਹੈ। ਕਬੀਰ ਸਾਹਿਬ ਕਹਿੰਦੇ ਨੇ ਸਾਡਾ ਕਾਜ ਜਿਹੜਾ ਹੈ ਨਾ, ਕੰਮ ਜਿਹੜਾ ਉਹ ਸਿਰਫ ਸਾਡੇ ਮਨ ਦੇ ਨਾਲ ਹੈ। ਮਨ ਸਾਧੇ, ਜਿੱਦਣ ਮਨ ਨੂੰ ਅਸੀਂ ਸਾਧ ਲੈਂਦੇ ਹਾਂ, ਮਨ ਨੂੰ ਕਾਬੂ ਵਿੱਚ ਕਰ ਲੈਂਦੇ ਹਾਂ, ਤੇ ਪਾਤਸ਼ਾਹ ਕਹਿੰਦੇ ਨੇ ਮਨ ਸਾਧੇ ਸਿੱਧ ਹੋਈ। ਉਦਣ ਸਤਿਗੁਰ ਕਹਿੰਦੇ ਨੇ ਸਿੱਧ, ਸਿੱਧ ਦਾ ਮਤਲਬ ਹੁੰਦਾ ਹੈ ਕਾਮਯਾਬੀ। ਉਦਣ ਸਾਡੇ ਆਉਣ ਦਾ ਮਨੋਰਥ ਪੂਰਾ ਹੋ ਜਾਂਦਾ ਹੈ ਜਿੱਦਣ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮਨ ਸਾਧ ਲਿਆ। ਕੰਮ ਬਾਬਾ ਜੀ ਕਹਿੰਦੇ ਨੇ ਮਨ ਨਾਲ ਹੀ ਹੈ। ਸਭ ਤੋਂ ਵੱਡਾ ਕੰਮ ਬੰਦੇ ਦਾ ਮਨ ਨਾਲ ਹੈ। ਮਨ ਨੂੰ ਜਿੱਤਣਾ, ਮਨ ਨੂੰ ਕਾਬੂ ਵਿੱਚ ਕਰਨਾ। ਤੇ ਸਤਿਗੁਰ ਕਹਿੰਦੇ ਨੇ ਜਦੋਂ ਇਹ ਕਾਬੂ ਵਿੱਚ ਹੋ ਜਾਂਦਾ ਹੈ, ਮਨ ਸਾਧੇ, ਜਦੋਂ ਇਹ ਸਾਧਿਆ ਜਾਂਦਾ ਹੈ, ਫਿਰ ਸਵਾਲ ਪੈਦਾ ਹੁੰਦਾ ਵੀ ਇਹਨੂੰ ਸਾਧੀਏ ਕਿਵੇਂ, ਕਿਵੇਂ ਸਾਧਿਆ ਜਾਏ ਇਸ ਮਨ ਨੂੰ। ਸਤਿਗੁਰ ਜੀ ਨੇ ਬਾਣੀ ਅੰਦਰ ਆਖਿਆ ਮਨ ਨੂੰ ਸਾਧਣ ਦਾ ਇੱਕੋ ਹੀ ਤਰੀਕਾ ਹੈ, ਮਨ ਨੂੰ ਗੁਰੂ ਦੀ ਮੱਤ ਨਾਲ ਜੋੜਨਾ।
ਮਨ ਨੂੰ ਗੁਰੂ ਦੇ ਦਿੱਤੇ ਗਿਆਨ ਦੇ ਨਾਲ ਜੋੜਨਾ। ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਤੁਸੀਂ ਸੋਰਠ ਕੀ ਵਾਰ ਵਿੱਚੋਂ ਪੜ੍ਹਦੇ ਹੋ, ਉੱਥੇ ਸਤਿਗੁਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਸਾਹਿਬ ਕਹਿੰਦੇ ਨੇ ਮਨ ਕੁੰਚਰ। ਪਾਤਸ਼ਾਹ ਕਹਿੰਦੇ ਨੇ ਮਨ ਇੱਕ ਹਾਥੀ ਹੈ। ਹੁਣ ਹਾਥੀ ਨੂੰ ਵਸ ਵਿੱਚ ਕਰਨਾ ਕਿਸੇ ਬੰਦੇ ਦੇ ਵਸ ਦੀ ਗੱਲ ਨਹੀਂ ਹੈਗੀ। ਕੋਈ ਕਿੰਨਾ ਵੀ ਬਲਵਾਨ ਹੋਵੇ, ਕਿੰਨੀ ਵੀ ਤਾਕਤ ਰੱਖਦਾ ਹੋਵੇ ਬੰਦਾ, ਜੇ ਉਹਨੂੰ ਆਖੀਏ ਵੀ ਤੂੰ ਉਹ ਸਾਹਮਣੇ ਹਾਥੀ ਖੜਾ, ਇਹਨੂੰ ਵਸ ਵਿੱਚ ਕਰਨਾ, ਇਹਨੂੰ ਕਾਬੂ ਕਰਨਾ, ਨਹੀਂ ਕਰ ਸਕਦਾ। ਇੱਕ ਹਾਥੀ ਦੇ ਅੰਦਰ ਪਤਾ ਨਹੀਂ ਕਿੰਨੇ ਬੰਦਿਆਂ ਜਿੰਨਾ ਬਲ ਹੈ, ਪਰ ਉਸ ਨੂੰ ਵਸ ਕਰਨ ਦੀ ਇੱਕ ਜੁਗਤੀ ਹੈ। ਬੰਦੇ ਨੇ ਉਹ ਜੁਗਤੀ ਲੱਭ ਲਈ। ਜਿਵੇਂ ਸਤਿਗੁਰ ਨੇ ਬਾਣੀ ਅੰਦਰ ਉਦਾਹਰਨਾਂ ਵੀ ਦਿੱਤੀਆਂ ਨੇ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਿ ਬਾਂਦਰ ਬੜਾ ਚਲਾਕ ਹੈ। ਹੁਣ ਉਹਨੂੰ ਫੜਨ ਦੇ ਲਈ ਜਿਹੜਾ ਖੇਡਾਂ ਪਾਉਂਦਾ ਨਾ ਬਾਂਦਰਾਂ ਦੀਆਂ, ਉਹਨੇ ਜਦੋਂ ਕੋਈ ਬਾਂਦਰ ਕਾਬੂ ਕਰਨਾ ਹੁੰਦਾ ਹੈ ਤੇ ਉਹਨੇ ਇੱਕ ਭਾਂਡਾ ਐਸਾ ਬਣਾਇਆ ਹੁੰਦਾ ਹੈ ਘੜੇ ਦੇ ਆਕਾਰ ਦਾ ਵੀ ਜਿਹੜਾ ਉਹਦੇ ਅੰਦਰ ਉਹ ਛੋਲੇ ਪਾ ਦਿੰਦਾ ਹੈ। ਖਾਲੀ ਹੱਥ ਉਹਦੇ ਅੰਦਰ ਚਲਾ ਜਾਂਦਾ ਹੈ, ਪਰ ਜਦੋਂ ਮੁੱਠ ਭਰੀ ਜਾਂਦੀ ਹੈ ਨਾ ਤੇ ਉਹਦੇ ਤੋਂ ਬਾਹਰ ਨਹੀਂ ਨਿਕਲਦਾ, ਫਿਰ ਉਹਦਾ ਆਕਾਰ ਹੀ ਐਸਾ ਬਣਿਆ ਹੁੰਦਾ ਹੈ। ਹੁਣ ਜਿਹੜਾ ਬਾਂਦਰ ਉਸ ਛੋਲੇ ਨੂੰ ਦੇਖ ਕੇ, ਉਸ ਭਾਂਡੇ ਨੂੰ ਵੇਖ ਕੇ ਉਹਦੇ ਵੱਲ ਦੌੜ ਕੇ ਆਉਂਦਾ ਹੈ ਤੇ ਜਦੋਂ ਉਹਦੇ ਅੰਦਰ ਹੱਥ ਪਾਉਂਦਾ ਹੈ, ਮੁੱਠ ਭਰਦਾ ਹੈ ਤੇ ਮੁੱਠ ਬਾਹਰ ਨਿਕਲਦੀ ਨਹੀਂ, ਦੁਚਿੱਤੀ ਵਿੱਚ ਫਸ ਜਾਂਦਾ ਹੈ, ਲਾਲਚ ਹੈ ਨਾ ਅੰਦਰ। ਦੂਰੋਂ ਦੇਖ ਰਿਹਾ ਹੁੰਦਾ ਵੀ ਮੈਨੂੰ ਫੜਨ ਵਾਲਾ ਆ ਰਿਹਾ ਹੈ, ਪਰ ਉਹਦਾ ਇੰਨਾ ਆਪਣੇ ਮਨ ਦੇ ਉੱਤੇ ਕਾਬੂ ਨਹੀਂ ਹੈਗਾ ਵੀ ਉਹ ਉਸ ਛੋਲਿਆਂ ਦੀ ਉਸ ਭਰੀ ਹੋਈ ਮੁੱਠ ਨੂੰ ਖਾਲੀ ਕਰਕੇ ਤੇ ਹੱਥ ਬਾਹਰ ਕੱਢ ਲੇ। ਪਾਤਸ਼ਾਹ ਜੀ ਕਹਿੰਦੇ ਨੇ ਉਸ ਇੱਕ ਛੋਲਿਆਂ ਦੀ ਮੁੱਠ ਪਿੱਛੇ ਉਹ ਸਾਰੀ ਉਮਰ ਨਾਚਿਓ ਘਰ ਘਰ ਬਾਹਰ, ਘਰ ਘਰ ਦੇ ਅੰਦਰ ਜਾ ਕੇ, ਗਲੀਆਂ ਦੇ ਅੰਦਰ ਜਾ ਕੇ ਫਿਰ ਉਸ ਮਦਾਰੀ ਦੇ ਡਮਰੂ ਤੇ ਨੱਚਦਾ ਹੈ। ਸਿਰਫ ਇੱਕ ਇੱਕ ਛੋਲਿਆਂ ਦੀ ਮੁੱਠ ਦੇ ਬਦਲੇ ਵਿੱਚ। ਸਤਿਗੁਰ ਕਹਿੰਦੇ ਨੇ ਹਾਲਤ ਸਾਡੀ ਸਾਰਿਆਂ ਦੀ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਇਹਨੂੰ ਸਾਧ, ਇਹਨੂੰ ਕਾਬੂ ਵਿੱਚ ਕਰ। ਕਿਵੇਂ ਕੀਤਾ ਜਾਏ? ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਮਨ ਕੁੰਚਰ ਪੀਲਕ ਗੁਰੂ। ਪਾਤਸ਼ਾਹ ਕਹਿੰਦੇ ਨੇ ਮਨ ਕੁੰਚਰ ਹੈ, ਮਨ ਹਾਥੀ ਹੈ। ਗੁਰੂ ਕੌਣ ਹੈ? ਪੀਲਕ। ਪੀਲਕ ਦਾ ਮਤਲਬ ਹੁੰਦਾ ਹੈ ਮਹਾਵਤ, ਜਿਹੜਾ ਹਾਥੀ ਦੇ ਉੱਤੇ ਬੈਠਾ ਹੁੰਦਾ ਨਾ ਮਹਾਵਤ। ਹੁਣ ਪਾਤਸ਼ਾਹ ਕਹਿੰਦੇ ਨੇ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ।
ਹਾਥੀ ਨੂੰ ਫੜਨ ਦੇ ਲਈ ਜੁਗਤੀ ਬਣਾਈ, ਬੜਾ ਵੱਡਾ ਸਾਰਾ ਇੱਕ ਟੋਇਆ ਬਣਾਇਆ। ਉਸ ਟੋਏ ਨੂੰ ਉੱਪਰੋਂ ਲੱਕੜਾਂ ਦੇ ਨਾਲ, ਪੱਤਿਆਂ ਦੇ ਨਾਲ ਢੱਕ ਦਿੱਤਾ। ਤੇ ਬਾਬਾ ਜੀ ਕਹਿੰਦੇ ਨੇ, ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ। ਜਦੋਂ ਸਤਿਗੁਰ ਨੇ ਵਿਕਾਰਾਂ ਦਾ ਜ਼ਿਕਰ ਕੀਤਾ ਨਾ ਬਾਣੀ ਦੇ ਅੰਦਰ, ਤੇ ਪਾਤਸ਼ਾਹ ਜੀ ਕਹਿੰਦੇ ਨੇ, ਮ੍ਰਿਗ, ਮੀਨ, ਭਿਰੰਗ, ਪਤੰਗ, ਕੁੰਚਰ, ਏਕ ਦੋਖ ਵਿਨਾਸ਼। ਮ੍ਰਿਗ ਹਿਰਨ, ਭਿਰੰਗ ਕੀੜਾ ਜਿਹੜਾ ਲਾਟ ਦੇ ਉੱਤੇ ਹੈ, ਜਦੋਂ ਦੀਵਾ ਬਲਦਾ ਨਾ, ਦੀਵੇ ਹੀ ਬਲਣੇ ਬੰਦ ਹੋ ਗਏ ਨੇ ਤੇ ਕੀੜੇ ਕਿੱਥੋਂ ਦਿਸਣਗੇ? ਮ੍ਰਿਗ, ਮੀਨ, ਹਿਰਨ, ਭਿਰੰਗ, ਪਤੰਗ, ਕੁੰਚਰ, ਪਤੰਗਾ। ਬਾਬਾ ਜੀ ਕਹਿੰਦੇ ਨੇ ਹਾਥੀ, ਇਹ ਸਾਰਿਆਂ ਦੇ ਅੰਦਰ ਇੱਕ ਇੱਕ ਰੋਗ ਹੈ। ਇਹ ਆਪਣੇ ਇੱਕ ਇੱਕ ਰੋਗ ਕਰਕੇ ਫਸ ਜਾਂਦੇ ਨੇ। ਮੱਛੀ ਦੇ ਅੰਦਰ ਰੋਗ ਹੈ, ਰਸਨਾ ਕੁੰਡੀ ਦੇ ਅੰਦਰ ਜਿਹੜਾ ਮੱਛੀ ਨੂੰ ਫੜਨ ਵਾਲਾ ਹੈ, ਮਾਸ ਦਾ ਟੁਕੜਾ ਪਾਉਂਦਾ ਹੈ। ਮੱਛੀ ਛੋਟੇ ਜਿਹੇ ਮਾਸ ਦੇ ਟੁਕੜੇ ਦੇ ਪਿੱਛੇ ਆਪਣਾ ਆਪਾ ਉਹਦੇ ਵਿੱਚ ਫਸਾ ਕੇ ਆਪਣੇ ਆਪੇ ਨੂੰ ਖਤਮ ਕਰ ਲੈਂਦੀ ਹੈ। ਦਾਤਾ ਜੀ ਕਹਿੰਦੇ ਨੇ ਸਾਰਿਆਂ ਦੇ ਅੰਦਰ ਇੱਕ ਇੱਕ ਰੋਗ ਹੈ। ਹਾਥੀ ਦੇ ਅੰਦਰ ਵੀ ਰੋਗ ਹੈ, ਕਾਮ ਰੋਗ ਮੈਗਲ ਬਸਲੀਨਾ। ਤੇ ਮਹਾਵਤ ਨੇ ਕੀ ਕੀਤਾ, ਉਹਨੇ ਨਾ ਇੱਕ ਟੋਇਆ ਬਣਾ ਕੇ ਪੱਤਿਆਂ ਨਾਲ ਢੱਕ ਕੇ ਉੱਤੇ ਇੱਕ ਨਾ ਕਾਲ ਭੂਤ ਕੀ ਹਸਤਨੀ। ਕਾਲ ਭੂਤ ਦਾ ਮਤਲਬ ਹੁੰਦਾ ਹੈ ਇੱਕ ਲੱਕੜ ਦੀ ਬਣੀ ਹੋਈ ਬੜੇ ਢਾਂਚਾ ਉਹਦਾ ਬਣਾ ਕੇ, ਆਕਾਰ ਬਣਾ ਕੇ, ਉਹਨੂੰ ਹਾਥੀ ਦੀ ਤਰ੍ਹਾਂ ਦਾ ਆਕਾਰ ਬਣਾ ਕੇ ਉਹਦੇ ਉੱਤੇ ਰੱਖ ਦਿੱਤਾ। ਹਾਥੀ ਨੇ ਜਦੋਂ ਵੇਖਿਆ ਤੇ ਉਹਦੇ ਅੰਦਰ ਜਿਹੜਾ ਵਿਕਾਰ ਸੀ ਉਹ ਉਹਦੇ ਅੰਦਰ ਪ੍ਰਬਲ ਹੋਇਆ, ਦੌੜਿਆ ਤੇ ਉਸ ਟੋਏ ਦੇ ਵਿੱਚ, ਉਸ ਖੱਡੇ ਦੇ ਵਿੱਚ ਡਿੱਗ ਗਿਆ ਤੇ ਮਹਾਵਤ ਨੇ ਉਹਦੇ ਮੱਥੇ ਤੇ ਕੁੰਡਾ ਪਾਇਆ, ਵਸ ਚ ਕਰ ਲਿਆ। ਤੇ ਪਾਤਸ਼ਾਹ ਜੀ ਇਹ ਗੱਲ ਕਹਿੰਦੇ ਨੇ, ਸਾਹਿਬ ਕਹਿੰਦੇ ਨੇ, ਮਨ ਤੇਰਾ ਕੁੰਚਰ ਹੈ, ਮਨ ਤੇਰਾ ਹਾਥੀ ਹੈ। ਸਤਿਗੁਰ ਕਹਿੰਦੇ ਨੇ ਇਸ ਹਾਥੀ, ਮਨ ਰੂਪੀ ਹਾਥੀ ਦੇ ਅੰਦਰ ਬੜਾ ਬਲ ਹੈ। ਧਿਆਨ ਦੇਣਾ, ਬੜੇ ਬੜੇ ਵੱਡੇ ਯੋਧੇ, ਕਿਉਂ ਸਤਿਗੁਰ ਨੇ ਬਾਣੀ ਦੇ ਅੰਦਰ ਆਖਿਆ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਸਤਿਗੁਰ ਕਹਿੰਦੇ ਨੇ ਸੂਰਮਾ ਉਹ ਨਹੀਂ ਹੈਗਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਦੇਖ ਮੇਰੇ ਡੋਲਿਆਂ ਦੇ ਅੰਦਰ ਕਿੰਨੀ ਤਾਕਤ ਹੈ, ਦੇਖ ਮੇਰਾ ਸਰੀਰ ਕਿੰਨਾ ਬਲਵਾਨ ਹੈ। ਸਤਿਗੁਰ ਕਹਿੰਦੇ ਨੇ ਐਸੇ ਐਸੇ ਸੂਰਮੇ ਮੈਂ ਜੀਵਨ ਦੀ ਜੰਗ ਬੜੇ ਹਾਰਦੇ ਵੇਖੇ ਨੇ। ਅਸਲ ਸੂਰਮਾ ਉਹ ਜਿਹਦੇ ਕੋਲ ਗੁਰੂ ਦੇ ਸ਼ਬਦ ਦਾ ਗਿਆਨ ਹੈ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ।
ਦਾਤਾ ਜੀ ਕਹਿੰਦੇ ਨੇ ਉਹ ਫਿਰ ਜੀਵਨ ਸੰਗਰਾਮ ਵਿੱਚ, ਜੀਵਨ ਦੇ ਮੈਦਾਨ ਦੇ ਵਿੱਚ ਲੜਦਿਆਂ ਹੋਇਆਂ ਕਦੀ ਹਾਰ ਨਹੀਂ ਖਾਂਦਾ। ਗੁਰੂ ਦੀ ਅਸੀਸ ਲੈ ਕੇ ਲੜਦਾ ਹੈ ਉਹ। ਇਸੇ ਕਰਕੇ ਪਾਤਸ਼ਾਹ ਜੀ ਨੇ ਕਿਹਾ, ਮਨ ਕੁੰਚਰ, ਮਨ ਹਾਥੀ ਦੀ ਤਰ੍ਹਾਂ ਹੈ, ਬੜਾ ਬਲਵਾਨ ਹੈ, ਇਹਨੂੰ ਕੋਈ ਵੱਸ ਕਰ ਨਹੀਂ ਸਕਦਾ ਸੰਸਾਰ ਦੇ ਅੰਦਰ ਗੁਰੂ ਦੀ ਕਿਰਪਾ ਤੋਂ ਬਿਨਾਂ। ਸਤਿਗੁਰ ਕਹਿੰਦੇ ਨੇ ਨਹੀਂ ਵੱਸ ਵਿੱਚ ਆਂਦਾ। ਕਿਵੇਂ ਵੱਸ ਚ ਆਏਗਾ? ਪਾਤਸ਼ਾਹ ਕਹਿੰਦੇ ਨੇ ਮਨ ਕੁੰਚਰ ਪੀਲਕ ਗੁਰੂ। ਜਦੋਂ ਤੂੰ ਗੁਰੂ ਨੂੰ ਮਹਾਵਤ ਬਣਾ ਲੇਗਾ ਤੇ ਫਿਰ ਗੁਰੂ ਕੀ ਕਰੇਗਾ? ਗਿਆਨ ਕੁੰਡਾ। ਗੁਰੂ ਫਿਰ ਇਸ ਸਾਡੇ ਮਨ ਰੂਪੀ ਹਾਥੀ ਦੇ ਉੱਤੇ ਗਿਆਨ ਦਾ ਕੁੰਡਾ ਪਾਏਗਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਰੂਪ ਵਿੱਚ 1430 ਅੰਗਾਂ ਦੇ ਰੂਪ ਵਿੱਚ ਸਾਨੂੰ ਕੀ ਦਿੱਤਾ ਹੈ? ਗਿਆਨ ਦਿੱਤਾ ਹੈ। ਸਾਧ ਸੰਗਤ ਜੀ, ਤੁਸੀਂ ਬਾਣੀ ਪੜ੍ਹਦੇ ਹੋ ਰੋਜ਼ ਅੰਮ੍ਰਿਤ ਵੇਲੇ ਆਸਾ ਦੀ ਵਾਰ, ਤੇ ਪਾਤਸ਼ਾਹ ਕੀ ਕਹਿੰਦੇ ਨੇ? ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ। ਕਿਵੇਂ ਮਨ ਟਿਕੇਗਾ? ਮਨ ਨੂੰ ਟਿਕਾਣ ਦਾ ਤਰੀਕਾ ਕੀ ਹੈ? ਗਿਆਨ। ਅਸੀਂ ਹੋਰ ਜੁਗਤੀਆਂ ਬਣਾ ਲਈਆਂ, ਮਾਫ ਕਰਨਾ, ਲਾਈਟਾਂ ਬੰਦ ਕਰ ਦਿਓ, ਕੀਰਤਨ ਹੋਣ ਲੱਗਾ ਹੈ, ਮਨ ਨਹੀਂ ਟਿਕਦਾ। ਸਤਿਗੁਰ ਕਹਿੰਦੇ ਨੇ ਮਨ ਗਿਆਨ ਨਾਲ ਟਿਕਣਾ ਹੈ, ਬੱਤੀਆਂ ਬੰਦ ਕਰਕੇ ਮਨ ਨਹੀਂ ਟਿਕਣਾ। ਇਹ ਇੱਕ ਨਵਾਂ ਨਵਾਂ ਸਿਸਟਮ ਚੱਲ ਗਿਆ ਜੀ ਸਾਡੇ ਵਿੱਚ ਬੜਾ ਵੱਡਾ, ਦੇਖਾ ਦੇਖੀ। ਬੱਤੀਆਂ ਬੰਦ ਕਰ ਦਿਓ ਜੀ, ਸਿਮਰਨ ਕਰਨਾ ਹੈ। ਕਿਉਂ? ਬੱਤੀਆਂ ਜਗਾ ਕੇ ਸਿਮਰਨ ਨਹੀਂ ਹੁੰਦਾ। ਇਹਦਾ ਮਤਲਬ ਹੈ ਸਾਡੀਆਂ ਅੱਖਾਂ ਤੇ ਕੰਟਰੋਲ ਨਹੀਂ ਹੈਗਾ। ਜਾਗਤ ਗੁਰੂ ਦੀ ਗੋਦ ਵਿੱਚ ਬੈਠੇ ਆ, ਉਹਦੇ ਗਿਆਨ ਨੂੰ ਸਮਝਣ ਦੇ ਲਈ ਬੈਠੇ ਆ। ਗੁਰੂ ਕੀ ਕਹਿੰਦਾ ਹੈ? ਗੁਰੂ ਕਹਿੰਦਾ ਹੈ ਗਿਆਨ ਰੂਪੀ ਕੁੰਡਾ ਪਾ ਆਪਣੇ ਮਨ ਤੇ। ਤੇ ਅਸੀਂ ਬੱਤੀਆਂ ਬੰਦ ਕਰਕੇ ਸਿਮਰਨ ਕਰਨ ਨੂੰ ਭਾਲਦੇ ਆ ਵੀ ਨਹੀਂ ਸ਼ਾਇਦ ਇਸ ਤਰ੍ਹਾਂ ਰੱਬ ਮਿਲ ਜਾਏ। ਦਾਤਾ ਜੀ ਕਹਿੰਦੇ ਨੇ ਨਹੀਂ ਮਿਲੇਗਾ। ਜੋਗੀ ਇਹੀ ਕੁਝ ਤੇ ਕਰਦੇ ਹੁੰਦੇ ਸਨ, ਜੋਗੀ ਇਹੀ ਤੇ ਜੁਗਤਾਂ ਜੀ ਰਹੇ ਸਨ। ਜੋਗੀ 84 ਤਰ੍ਹਾਂ ਦੇ ਆਸਨ ਕਰਦੇ ਹੁੰਦੇ ਸਨ, 84 ਤਰ੍ਹਾਂ ਦੇ ਆਸਨ ਉਹਨਾਂ ਦੀਆਂ ਜੁਗਤੀਆਂ ਸੀ, ਪਰ ਉਹ ਜੁਗਤੀਆਂ ਸਿਰਫ ਫਿਜ਼ੀਕਲੀ ਸੀ, ਉਹ ਸਿਰਫ ਸਰੀਰਕ ਤੌਰ ਤੇ ਕਰਦੇ ਹੁੰਦੇ ਸਨ। ਅਸੀਂ ਵੀ ਉਹੀ ਕਰਮ ਕਰਨ ਲੱਗ ਪਏ ਸਰੀਰਕ ਤੌਰ ਤੇ। ਗੁਰਦੁਆਰੇ ਆਣਾ ਇਹ ਸਾਡੀ ਇੱਕ ਫਿਜ਼ੀਕਲੀ ਕਿਰਿਆ ਹੈ। ਪ੍ਰਿਪੇਅਰ ਅਸੀਂ ਕਿਵੇਂ ਹੋਣਾ ਹੈ? ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੀ ਗੱਲ ਸੁਣ ਕੇ। ਤੇ ਮੈਨੂੰ ਮਾਫ ਕਰਨਾ, ਅੱਜ ਦੇ ਸਮੇਂ 'ਚ ਸੁਣਨ ਦੇ ਲਈ ਕੋਈ ਤਿਆਰ ਨਹੀਂ। ਤੁਸੀਂ ਵੇਖੋ ਕਿੰਨੀ ਕੁ ਸੰਗਤ ਬੈਠੀ ਹੁੰਦੀ ਗੁਰੂ ਘਰ ਵਿੱਚ। ਮੈਂ ਪਹਿਲੋਂ ਬੇਨਤੀ ਕੀਤੀ ਕੀਰਤਨ ਹੋਵੇ ਤੇ ਸ਼ੁਕਰ ਹੈ ਮਾਲਕ ਦਾ ਜੇ ਕੀਰਤਨ ਨਾਲ ਸਾਡਾ ਥੋੜਾ ਬਹੁਤਾ ਲਗਾਵ ਹੈਗਾ, ਅਜੇ ਹੈ। ਆਉਣ ਵਾਲੀ ਜਨਰੇਸ਼ਨ ਦਾ ਕੀ ਬਣੇਗਾ ਰੱਬ ਹੀ ਰਾਖਾ ਹੈ, ਪਰ ਅਜੇ ਸਾਡਾ ਥੋੜਾ ਬਹੁਤਾ ਹੈ। ਪਰ ਗੁਰੂ ਦੀ ਗੱਲ ਨੂੰ ਸਮਝਣ ਵੱਲ ਸਾਡੀ ਤਵੱਜੋ ਨਹੀਂ ਹੈਗੀ। ਕਿਉਂ? ਕਿਉਂਕਿ ਅਸੀਂ ਕਰਮ ਹੀ ਉਹ ਕਰਨੇ ਨੇ ਜਿਹੜਾ ਗੁਰੂ ਕਹਿੰਦਾ ਨਹੀਂ ਕਰਨੇ। ਹੁਣ ਜਿਹੜਾ ਕੰਮ ਮੈਂ ਕਰ ਰਿਹਾ ਤੇ ਗੁਰੂ ਕਹਿੰਦਾ ਨਹੀਂ ਕਰਨਾ, ਉਹਦਾ ਇੱਕੋ ਹੀ ਸੋਲੂਸ਼ਨ ਹੋ ਸਕਦਾ ਹੈ, ਜਾਂ ਤੇ ਮੈਂ ਗੁਰੂ ਦੀ ਗੱਲ ਮੰਨ ਲਵਾਂ, ਤੇ ਜਾਂ ਫਿਰ ਮੈਂ ਗੁਰੂ ਤੋਂ ਦੂਰ ਹੋ ਜਾਵਾਂ, ਇਹ ਕਰਾਂਗਾ ਨਾ। ਮੈਂ ਇਹਦੇ ਚ ਦੂਜਾ ਤਰੀਕਾ ਚੁਣ ਲਿਆ। ਮੈਂ ਕਿਹਾ ਵੀ ਠੀਕ ਹੈ, ਆਪਾਂ ਗੁਰੂ ਦੇ ਚਰਨਾਂ ਵਿੱਚ ਆ ਕੇ ਕੀਰਤਨ ਸੁਣ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਕੀ ਗਾਇਆ ਜਾ ਰਿਹਾ, ਕੀ ਪੜਿਆ ਜਾ ਰਿਹਾ। ਜਦੋਂ ਕਥਾ ਹੋਏਗੀ, ਗੁਰੂ ਦੀ ਗੱਲ ਸੁਣਾਈ ਜਾਏਗੀ, ਆਪਾਂ ਉੱਠ ਕੇ ਚਲੇ ਜਾਵਾਂਗੇ। ਆਪਾਂ ਗੁਰੂ ਘਰ ਤੇ ਆ ਹੀ ਰਹੇ ਹਾਂ ਨਾ, ਸੰਬੰਧ ਤੇ ਸਾਡਾ ਗੁਰੂ ਨਾਲ ਇੰਨਾ ਕੋਈ ਹੈ। ਪਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਕੋਈ ਲਾਭ ਨਹੀਂ। ਬਾਬੇ ਨਾਨਕ ਨੇ ਜੋਗੀਆਂ ਨੂੰ ਆਖਿਆ, ਬਾਬੇ ਨਾਨਕ ਨੇ ਸਿੱਧਾਂ ਨੂੰ ਆਖਿਆ, ਬਾਬੇ ਨਾਨਕ ਨੇ ਸਾਧੂਆਂ ਨੂੰ ਆਖਿਆ, ਕਿੰਨੂੰ ਨਹੀਂ ਮੁਖਾਤਬ ਹੋ ਕੇ ਆਖਿਆ। ਪਰ ਜੇ ਅਸੀਂ ਉੱਥੇ ਖੜੇ ਹੋ ਕੇ ਉਹੀ ਕਰਮ ਕਰਨੇ ਨੇ ਉਹਨਾਂ ਵਾਲੇ, ਤੇ ਫਿਰ ਮਾਫ ਕਰਨਾ, ਫਿਰ ਸਤਿਗੁਰ ਗੁਰੂ ਨਾਨਕ ਸਾਹਿਬ ਜੀ ਸਾਨੂੰ ਵੀ ਉੱਥੇ ਉਹੀ ਕੁਝ ਕਹਿ ਰਹੇ ਨੇ। ਗਿਆਨ ਤੇ ਸਾਂਝਾ ਹੈ, ਗਿਆਨ ਕਿਸੇ ਇੱਕ ਬੰਦੇ ਲਈ ਥੋੜਾ ਹੈ। ਜੇ ਮੇਰੇ ਪਾਤਸ਼ਾਹ ਜੀ ਮੁਖਾਤਬ ਹੋ ਰਹੇ ਨੇ ਮੁਸਲਮਾਨਾਂ ਨੂੰ, ਹੁਣ ਬਾਣੀ ਦਾ ਇੱਕ ਬਚਨ ਹੈ, ਪਾਤਸ਼ਾਹ ਕਹਿੰਦੇ ਨੇ ਤੁਰਕ ਤਰੀਕਤ ਜਾਣੀਐ ਹਿੰਦੂ ਵੇਦ ਪੁਰਾਣ। ਪਾਤਸ਼ਾਹ ਕਹਿੰਦੇ ਨੇ ਤੁਰਕ, ਤੁਰਕ ਦਾ ਮਤਲਬ ਹੈ ਮੁਸਲਮਾਨ। ਮੁਸਲਮਾਨਾਂ ਦੇ ਅੰਦਰ ਚਾਰ ਤਰ੍ਹਾਂ ਦੇ ਕਰਮ ਨੇ ਜਿਹੜੇ ਸੂਫੀ ਫਕੀਰ ਮੰਨਦੇ ਨੇ। ਸ਼ਰੀਅਤ, ਜਿਹਨੂੰ ਸ਼ਰੀਅਤ ਕਹਿੰਦੇ ਨੇ, ਤਰੀਕਤ, ਤੀਜਾ ਮਾਰਫਤ, ਚੌਥਾ ਹੈ ਹਕੀਕਤ। ਹਕੀਕਤ ਮਤਲਬ ਸੱਚ ਤੱਕ ਪਹੁੰਚਣਾ। ਉਹ ਕਹਿੰਦੇ ਨੇ ਚਾਰ ਪੜਾਅ ਨੇ ਬੰਦੇ ਦੇ ਜੀਵਨ ਦੇ ਅੰਦਰ। ਸਭ ਤੋਂ ਪਹਿਲਾਂ ਸ਼ਰੀਅਤ, ਉਹਨਾਂ ਦੇ ਅੰਦਰ ਸ਼ਰੀਅਤ ਮਰਿਆਦਾ, ਡਿਸਿਪਲਿਨ। ਉਹ ਸ਼ਰੀਅਤ ਦੇ ਵਿੱਚ ਬੜੇ ਪੱਕੇ ਹੁੰਦੇ ਨੇ। ਪੰਜ ਵੇਲੇ ਦੀ ਨਮਾਜ਼ ਪੜ੍ਹਨੀ, ਰੋਜ਼ੇ ਰੱਖਣੇ, ਉਹ ਆਪਣੀ ਸ਼ਰੀਅਤ ਵਿੱਚ ਬੜੇ ਪੱਕੇ ਨੇ। ਤੁਸੀਂ ਦੇਖੋ ਜਦੋਂ ਨਮਾਜ਼ ਦਾ ਸਮਾਂ ਆਉਂਦਾ ਹੈ, ਉਹ ਜਿੱਥੇ ਵੀ ਹੋਣ ਸੜਕਾਂ ਤੇ ਖੜੇ ਹੋ ਕੇ ਬੈਠ ਕੇ ਇੱਕ ਪਾਸੇ ਨਮਾਜ਼ ਪੜ੍ਹ ਲੈਂਦੇ ਨੇ। ਉਹਨਾਂ ਨੂੰ ਦੁਨੀਆ ਨਾਲ ਕੋਈ ਮਤਲਬ ਨਹੀਂ, ਸਾਨੂੰ ਕੋਈ ਵੇਖ ਕੇ ਕੀ ਕਹਿੰਦਾ ਹੈ। ਬੜੇ ਪੱਕੇ ਨੇ ਇਸ ਚੀਜ਼ ਵਿੱਚੋਂ। ਤੇ ਦਾਤਾ ਜੀ ਕਹਿੰਦੇ ਨੇ ਤੁਰਕ ਤਰੀਕਤ, ਤਰੀਕਤ ਦਾ ਮਤਲਬ ਹੁੰਦਾ ਦੂਜਾ ਪੜਾਅ ਹੈ। ਔਰ ਬਾਬਾ ਕਬੀਰ ਸਾਹਿਬ ਜੀ ਦਾ ਸ਼ਬਦ ਦੇ ਤਰੀਕਤ ਦਾ ਮਤਲਬ ਹੁੰਦਾ ਹੈ ਆਪਣੇ ਹਿਰਦੇ ਨੂੰ, ਮਨ ਨੂੰ ਸਾਫ਼ ਕਰਨਾ। ਤੇ ਬਾਬਾ ਜੀ ਕਹਿੰਦੇ ਨੇ ਜੇ ਤੂੰ ਮੁਸਲਮਾਨ ਬਣਨਾ, ਤੁਰਕ ਬਣਨਾ, ਤੇ ਆਪਣੇ ਹਿਰਦੇ ਨੂੰ ਸਾਫ਼ ਕਰ। ਤੁਰਕ ਤਰੀਕਤ ਜਾਣੀਏ। ਫਿਰ ਕਹਿੰਦੇ ਨੇ ਜੇ ਤੂੰ ਹਿੰਦੂ ਏ, ਤੇ ਬਾਬਾ ਜੀ ਕਹਿੰਦੇ ਨੇ ਹਿੰਦੂ ਵੇਦ ਪੁਰਾਣ, ਫਿਰ ਤੂੰ ਵੇਦਾਂ ਦਾ ਪੁਰਾਣਾਂ ਦਾ ਗਿਆਨ ਹਾਸਲ ਕਰ। ਸਿਰਫ ਮੂਰਤੀ ਨੂੰ ਮੱਥਾ ਟੇਕ ਕੇ ਆ ਜਾਣਾ, ਤੂੰ ਰੱਬ ਨੂੰ ਹਾਸਲ ਨਹੀਂ ਕਰ ਸਕਦਾ। ਮੂਰਤੀ ਵਿੱਚੋਂ ਰੱਬ ਨਹੀਂ ਮਿਲੇਗਾ, ਗਿਆਨ ਹਾਸਲ ਕੀਤਿਆਂ ਰੱਬ ਨਾਲ ਜੁੜੇਗਾ ਤੂੰ। ਸਤਿਗੁਰ ਨੇ ਜਿਹੜਾ ਸਾਨੂੰ ਇਹ ਪੰਜ ਭੂਤਕ ਸਰੀਰ ਦਿੱਤਾ ਹੈ, ਇਹਨੂੰ ਸਮਝਣਾ ਹੀ ਤੇ ਰੱਬ ਨਾਲ ਜੁੜਨਾ ਹੈ।
ਇਹਨੂੰ ਸਮਝਣਾ ਤੇ ਰੱਬ ਨਾਲ ਜੁੜਨਾ ਹੈ। ਹੁਣ ਗੁਰੂ ਪਾਤਸ਼ਾਹ ਜੀ ਗੱਲ ਕਰ ਰਹੇ ਨੇ, ਸਾਹਿਬ ਕਹਿੰਦੇ ਨੇ ਜੇ ਤੂੰ ਤੁਰਕ ਹੈ ਹਿਰਦੇ ਨੂੰ ਸਾਫ਼ ਕਰ, ਜੇ ਤੂੰ ਹਿੰਦੂ ਹੈ ਵੇਦਾਂ ਤੇ ਪੁਰਾਣਾਂ ਨੂੰ ਸਮਝ। ਤੇ ਪਾਤਸ਼ਾਹ ਕਹਿੰਦੇ ਨੇ ਮਨ ਸਮਝਾਵਣ ਕਾਰਨੇ ਕਛੁਅਕ ਪੜੀਏ ਗਿਆਨ। ਜੇ ਤੂੰ ਆਪਣੇ ਮਨ ਨੂੰ ਸਮਝਾਣਾ ਹੈ, ਅਸੀਂ ਜੁਗਤੀਆਂ ਦੂਜੀਆਂ ਲੱਭ ਰਹੀਆਂ, ਮੈਂ ਪਹਿਲੋਂ ਜ਼ਿਕਰ ਕੀਤਾ ਉਹਨਾਂ ਦਾ। ਸਤਿਗੁਰ ਕਹਿੰਦੇ ਨੇ ਜੇ ਮਨ ਨੂੰ ਸਮਝਾਣਾ ਹੈ ਫਿਰ ਤੈਨੂੰ ਕਛੁਅਕ, ਕਛੁਅਕ ਦਾ ਮਤਲਬ ਹੁੰਦਾ ਥੋੜਾ ਜਿਹਾ। ਸਭ ਕਹਿੰਦੇ ਨੇ ਕੁਝ ਨਾ ਕੁਝ ਆਪਣੇ ਮਨ ਨੂੰ ਗਿਆਨ ਦੇ ਨਾਲ ਜੋੜ। ਜਿੰਨੀ ਦੇਰ ਤੱਕ ਤੇਰੇ ਮਨ ਨੂੰ ਸਮਝ ਨਹੀਂ ਆਏਗੀ, ਗਿਆਨ ਨਹੀਂ ਮਿਲੇਗਾ, ਤੇਰਾ ਮਨ ਨਹੀਂ ਬਦਲੇਗਾ, ਤੇਰਾ ਮਨ ਨਹੀਂ ਚੇਂਜ ਹੋਏਗਾ। ਇਸੇ ਕਰਕੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਨੇ ਅੱਜ ਇੱਥੇ ਸ਼ਬਦ ਜਿਹੜੇ ਆਖੇ ਨੇ, ਉਹਦੇ ਅੰਦਰ ਪਾਤਸ਼ਾਹ ਕਹਿੰਦੇ ਨੇ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜੈ ਖਿੰਚੈ ਤਹਿ ਜਾਏ। ਫਿਰ।